ਰੋਜੀ ਸਕੂਲ ਦਾ ਦ੍ਰਿਸ਼ ਮੈਂ ਇਸ ਤਰ੍ਹਾਂ ਕਰਕੇ ਦਿਖਾ ਦਿੰਦਾ ਜੀ ਉੱਪਰੋਂ ਕੈਮਰੇ ਨਾਲ ਇਹ ਆਪ ਜੀ ਬਹੁਤ ਸੋਹਣੀ ਇਮਾਰਤ ਬਣੀ ਜੀ ਗੁਰਦੁਆਰਾ ਸਾਹਿਬ ਦੀ ਕਰੋ ਜੀ ਦਰਸ਼ਨ ਹਾਂ ਜੀ ਕਿਵੇਂ ਮੋਤ ਚ ਹਾਂ ਨਜ਼ਾਰੇ ਹੋ ਗਿਆ ਜੀ ਆਪਣੇ ਪਿੰਡ ਵਾਲੀ ਨਹਿਰ ਤੇ ਗੱਲ ਇਦਾਂ ਜੀ ਹਾਂ ਜੀ ਸਸਿ ਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ ਆਈ ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਆਪਣੇ ਪਿੰਡ ਤੋਂ ਬਾਹਰ ਆਪਣੇ ਪਿੰਡ ਵਾਲੀ ਨਹਿਰ ਤੇ ਖੜੇ ਆ ਜੀ ਦੇਖੋ ਇਹ ਆ ਜੀ ਆਪਣੇ ਪਿੰਡ ਵਾਲੀ ਨਹਿਰ ਤੇ ਗੱਲ ਇਦਾਂ ਜੀ ਆ ਕੁਝ ਸਮਾਂ ਪਹਿਲਾਂ ਆਪਣੇ ਪਿੰਡੋਂ ਜਿਹੜੇ ਵੀਰ ਭਰਾ ਐਨ ਆਰ ਆਈ ਨੇ ਜਿਹੜੇ ਫੋਰਨ ਕੰਟਰੀਜ਼ ਦੇ ਵਿੱਚ ਗਏ ਨੇ ਤੇ ਉਹਨਾਂ ਨੇ ਕਿਹਾ ਸੀ ਕਿ ਆਪਣੇ ਪਿੰਡ ਦਾ ਵਲੌਗ ਵੀ ਜਿਹੜਾ ਜ਼ਰੂਰ ਬਣਾ ਕੇ ਪਾਓ ਤੇ ਮੇਰੀ ਵੀ ਤਮੰਨਾ ਸੀ ਕਿ ਮੈਂ ਆਪਣੇ ਪਿੰਡ ਦਾ ਵਲੌਗ ਜਿਹੜਾ ਪਰਾ ਕੇ ਮੂਰ ਪਾਵਾਂਗਾ ਤੇ ਹੁਣ ਆਪਾਂ ਨਹਿਰ ਤੇ ਖੜੇ ਆ ਤੇ ਚੱਲਦੇ ਆ ਪਿੰਡ ਵੱਲ ਨੂੰ ਤੇ ਸਾਰਾ ਪਿੰਡ ਆਪਾਂ ਤੁਹਾਨੂੰ ਦਿਖਾਉਨੇ ਆ ਜੀ ਇੱਕ ਵਲੌਗ ਦੇ ਜ਼ਰੀਏ ਸੋ ਆਪਣੇ ਵਤਨ ਦੀ ਮਿੱਟੀ ਦਾ ਆਪਣੇ ਪਿੰਡ ਦਾ ਸਾਰਿਆਂ ਨੂੰ ਮੋਹ ਹੁੰਦਾ ਤੇ ਉਹਨਾਂ ਦਾ ਵੀ ਜੀ ਕੀਤਾ ਕਿ ਆਪਾਂ ਜਿਹੜਾ ਆਪਣਾ ਪਿੰਡ ਨੂੰ ਵੇਖੀ ਕਿਉਂਕਿ ਸਮ ਟਾਈਮ 4 4 5 5 ਸਾਲ ਜਿਹੜੇ ਐਨਆਰਆਈ ਵੀਰਾਂ ਪਿੰਡ ਨਹੀਂ ਆ ਸਕਦੇ ਸੋ ਇਸ ਕਰਕੇ ਮੈਂ ਉਹਨਾਂ ਨੂੰ ਇਸ ਵਲੌਗ ਦੇ ਜ਼ਰੀਏ ਆਪਣਾ ਪਿੰਡ ਦਿਖਾਉਣ ਜਾ ਰਿਹਾ ਤੇ ਤੁਸੀਂ ਵੀ ਸਾਰੇ ਸਬਸਕ੍ਰਾਈਬਰਸ ਤੇ ਜਿੰਨਾਂ ਜਿੰਨਾਂ ਕੋਲ ਵੀਡੀਓ ਜਾ ਰਹੀ ਹੈ ਜੀ ਸਾਰਾ ਵਲੌਗ ਐਂਡ ਤੱਕ ਜ਼ਰੂਰ ਦੇਖਣਾ ਜੀ ਸੋ ਆ ਜਿਓ ਜੀ ਮੇਰੇ ਨਾਲ ਨਾਲ ਲਓ ਜੀ ਹੁਣ ਆਪਾਂ ਨਹਿਰ ਤੋਂ ਚੱਲਦੇ ਆਂ ਪਿੰਡ ਵੱਲ ਨੂੰ ਤੇ ਦੇਖੋ ਜੀ ਆ ਗਈ ਆਪਣਾ ਪਿੰਡ ਉਹਨਾਂ ਪਾਸੇ ਇੱਟ ਲਈ ਫਿਰ ਨਹੀਂ ਜਮ ਹੈ ਜੀ ਪਿੰਡ ਦੀ ਦੇਖੀ ਚੱਲੋ ਵਲਗੁਰ ਦਵਰਾ ਸਾਹਿਬ ਉੱਧ ਜਾਵਾਂਗੇ ਜੀ ਬਾਰੋ-ਬਾਰ। ਜੀ। ਮੇਰੀ ਵੱਧ ਤੋਂ ਵੱਧ ਕੋਸ਼ਿਸ਼ ਇਹ ਹੈ ਵੀ ਜਿੰਨਾ ਵੀ ਜ਼ਿਆਦਾ ਮੈਂ ਵਿਖਾ ਸਕਦਾ ਹਾਂ ਉਹਨਾਂ ਵਿਖਾਵਾਂ ਜੀ। ਤੇ ਤਕਰੀਬਨ ਆਪਣੇ ਪਿੰਡ ਦੀ 1200 ਪਲੱਸ ਵੋਟ ਹੈ ਜੀ ਤੇ ਜ਼ਿਮੀਂਦਾਰ ਇਹਦਾ ਸਾਰਾ ਪਿੰਡ ਆਪਣਾ ਤਕਰੀਬਨ ਜੁੜਿਆ ਹੈ ਤੇ ਹੋਰ ਵੀ ਆਪਣੇ ਵੀਰ ਕਾਫੀ ਕਮਰਕਾਰਾਂ ਤੇ ਲੱਗੇ ਨੇ ਤੇ ਸੁਖਨਾਲ ਫੋਰਨ ਕੰਟਰੀਜ਼ ਦੇ ਵਿੱਚ ਵੀ ਆਪਣੇ ਜਿਹੜੇ ਪਿੰਡ ਦੇ ਕਾਫੀ ਲੋਕ ਜਿਹੜੇ ਗਏ ਨੇ ਜੀ ਤੇ ਆਹ ਦੇਖੋ ਜੀ ਦੇਖੀ ਜਣੋ ਹੋਣਾ ਪਗੋੜਾ ਸਹਿਬ ਕੋਲ ਪਹੁੰਚ ਚਲੇ ਆ ਤੇ ਇੱਥੇ ਗੁਰਦੁਆਰਾ ਸਾਹਿਬ ਦੇ ਕੋਲ ਮਤਲਬ ਦੋ ਪਵਿੱਤਰ ਜਗ੍ਹਾਵਾਂ ਨੇ ਇੱਕ ਤਾਂ ਗੁਰਦੁਆਰਾ ਸਾਹਿਬ ਤੇ ਇੱਕ ਹੋਰ ਜਗ੍ਹਾ ਹੈ ਜੀ ਮੈਂ ਤੁਹਾਨੂੰ ਜਾ ਕੇ ਦਿਖਾਉਣਾ ਗੁੱਗਾ ਮਾੜੀ ਜੀ ਦੀ ਇੱਥੇ ਰੁਕਦੇ ਆ ਜੀ ਬਾਹਰ ਇੱਕ ਵਾਰੀ ਲਓ ਜੀ ਆਪਾਂ ਗੁਰਦੁਆਰਾ ਸਾਹਿਬ ਕੋਲ ਪਹੁੰਚ ਗਏ ਜੀ ਤੇ ਇੱਧਰ ਦੇਖੋ ਜੀ ਗੁੱਗਾ ਜਹਰ ਪੀਰ ਬਾਬਾ ਦੀ ਜਗ੍ਹਾ ਜਿੱਥੇ ਤੇ ਸਾਰਾ ਬਲਾਗ ਜਰੂਰ ਦੇਖਿਓ ਜੀ। ਮੇਰੇ ਅਨਾਰੇ ਵੀਰੋ ਆ ਵਾਸਤੇ ਬਾਹਰ ਹੋਰ ਵੀ ਸਾਰੇ ਜਰੂਰ ਦੇਖੋ ਜੀ। ਲਓ ਜੀ ਗੁਰਦੁਆਰਾ ਸਾਹਿਬ ਦੇ ਕਰੋ ਦਰਸ਼ਨ ਜੀ ਤੇ ਆਪਾਂ ਪਹੁੰਚ ਚੁੱਕੇ ਆ। ਤਿੰਨ ਕੋ ਸਾਲ ਹੋ ਜਨੇ ਆਪਾਂ ਇੱਥੇ ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ ਦੀ ਨਵੀਂ ਇਮਾਰਤ ਬਣੀ ਹੈ ਜੀ। ਤੇ ਬਹੁਤ ਸੋਹਣੀ ਇਮਾਰਤ ਬਣੀ ਹੈ ਜੀ ਇੱਧਰ ਬੇਸਮੈਂਟ ਹੈ ਤੇ ਸਾਹਮਣੇ ਗੁਰਦੁਆਰਾ ਸਾਹਿਬ ਮੈਂ ਉੱਪਰ ਤੱਕ ਜਾਵਾਂਗਾ ਜੀ। ਇਸ ਟਾਈਮ ਜਿਹੜਾ ਅ ਦਰਵਾਜ਼ਾ ਮੇਨ ਦਰਬਾਰ ਦਾ ਉਹ ਬੰਦੇ ਜੀ ਤੇ ਆਪਾਂ ਇੱਥੇ ਦਰਸ਼ਨ ਕਰਾਉਨੇ ਆ ਤੁਹਾਨੂੰ ਜੀ ਬਹੁਤ ਸੋਹਣੀ ਇਮਾਰਤ ਬਣੀ ਹੈ ਜੀ ਗੁਰਦੁਆਰਾ ਸਾਹਿਬ ਦੀ ਕਰੋ ਜੀ ਦਰਸ਼ਨ ਵਾਇਗਰ ਮੇਰ ਕਰੇ ਸਭ ਤੇ ਜੀ ਲੋ ਜੀ ਹੁਣ ਮੈਂ ਇੱਕ ਵਾਰੀ ਇਧਰੋ ਬੀਸਮੈਂਟ ਵੀ ਦਿਖਾਉਣਾ ਜੀ ਤੁਹਾਨੂੰ ਆ ਦੇਖੋ ਜੀ ਬੀਸਮੈਂਟ ਕਿਸੇ ਵੀ ਤਰ੍ਹਾਂ ਦਾ ਖੁਸ਼ੀ ਦਾ ਪ੍ਰੋਗਰਾਮ ਜਿਵੇਂ ਮਤਲਬ ਕੋਈ ਪੋਗ ਵੇਗਰਾਂ ਪਾਇਆ ਜਾਂਦਾ ਜਾਂ ਕੋਈ ਵਸਾਕੀ ਤੇ ਜਿਵੇਂ ਹੁੰਦਾ ਲੰਗਰ ਇੱਥੇ ਲਾਇਆ ਜਾਂਦਾ ਜੀ ਤੇ ਬੜੀ ਵਧੀਆ ਹੈ ਫੈਸਿਲਿਟੀ ਹੈ ਸਾਡੇ ਪਿੰਡ ਦੀ ਬਹੁਤ ਸੋਹਣਾ ਤੇ ਕਾਫੀ ਵੱਡਾ ਜਿਹੜਾ ਲੰਗਰ ਹਾਲ ਬਣਿਆ ਹੋਇਆ ਹੈ ਜੀ ਤੇ ਗੁਰਦੁਆਰਾ ਸਾਹਿਬ ਸੰਗਤਾਂ ਹੁੰਦੀਆਂ ਨੇ ਜੀ ਸਵੇਰ ਸ਼ਾਮ ਤੇ ਬਹੁਤ ਸੋਹਣੀ ਇਮਾਰਤ ਹੈ ਜੀ ਅੰਦਰੋਂ ਤੇ ਸਾਨੂੰ ਬਹੁਤ ਵਧੀਆ ਲੱਗਦਾ ਗੁਰਦੁਆਰਾ ਸਾਹਿਬ ਆਣ ਕੇ ਜੀ ਦੇਖੋ ਜੀ ਕਰੋ ਦਰਸ਼ਨ ਤੇ ਆਪਣੇ ਪਿੰਡ ਦੇ ਵਿੱਚ ਮਤਲਬ ਅੱਜ ਤੋਂ 50 60 ਸਾਲ ਪਹਿਲਾਂ ਜਿਹੜੀ ਬਣੀ ਆ ਇਮਾਰਤਾਂ ਉਹਦਾ ਇੱਕ ਨਿੱਕਾ ਜਿਹਾ ਇੱਕ ਟੁਕੜਾ ਕਹਿ ਸਕਦੇ ਆ ਆਪਾਂ ਦਿਖਾ ਸਕਦੇ ਆ ਦੇਖੋ ਥੋੜੀ ਝੁਗੀ ਪਈ ਐ ਤੇ ਆਹ ਦੇਖੋ ਜੀ ਪੁਰਾਣੀ ਐਟਾ ਲੱਗੀਆਂ ਜੀ ਪੁਰਾਣੇ ਟਾਈਮ ਦੀਆਂ ਇਹ ਕਾਫੀ ਪੁਰਾਣੀ ਹਵੇਲੀ ਐ ਜੀ ਤੇ ਇਸ ਤਰ੍ਹਾਂ ਆਪਣੇ ਪਿੰਡ ਦੇ ਵਿੱਚੋਂ ਕਾਫੀ ਜਣੇ ਉਧਰ ਮਾਈਗ੍ਰੇਟ ਹੋਏ ਨੇ ਪਾਕਿਸਤਾਨ ਵਾਲੇ ਪਾਸੇ ਤੇ ਆਪਣੇ ਪਿੰਡ ਵੀ ਮਤਲਬ ਕਾਫੀ ਜਣੇ ਉਧਰੋਂ ਪਾਕਿਸਤਾਨ ਤੋਂ ਆਏ ਨੇ ਸਾਡਾ ਪਰਿਵਾਰ ਵੀ ਉਧਰੋਂ ਇੱਧਰ ਮਾਈਗ੍ਰੇਟ ਹੋ ਗਿਆ ਜੀ 1947 ਦੇ ਵਿੱਚ ਤੇ ਇਸ ਤਰ੍ਹਾਂ ਆਪਣੇ ਪਿੰਡ ਦਾ ਇਹ ਦੇਖੋ ਜੀ ਤੇ ਚੌਕ ਜੀ ਅੰਦਰ ਸਾਹਮਣੇ ਲੋਕ ਲੱਗਾ ਹੈ ਆਪਾਂ ਜਾਣੀ ਸਕਦੇ ਅੰਦਰ ਪੀਰ ਬਾਬਾ ਜੀ ਦੀ ਜਗ੍ਹਾ ਤੇ ਇਸ ਕਰਕੇ ਜੀ ਹੁਣ ਆਪਾਂ ਜਾਣੇ ਆਂ ਜੇ ਅੱਗੇ ਫਿਰਨੀ ਫਿਰਨੀ ਫਿਰ ਆਪਾਂ ਪਿੰਡ ਦੂਸਰੇ ਪਾਸੇ ਜਾਣੇ ਆਂ ਜੀ ਹੁਣ ਲਓ ਜੀ ਹੁਣ ਆਪਾਂ ਫਿਰਨੀ ਤੋਂ ਜਾ ਰਹੇ ਆਂ ਦੂਜੇ ਪਾਸੇ ਤੇ ਆ ਬਾਬੇ ਨੱਗਰ ਖੇੜੇ ਦੀ ਜਗ੍ਹਾ ਜੀ ਸਾਹਮਣੇ ਆਹ ਲਓ ਜੀ ਆਪਾਂ ਇੱਥੇ ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਨੇ ਆਂ ਜੀ ਕਰ ਲਓ ਦਰਸ਼ਨ ਜੀ ਤੇ ਚਲੋ ਜੀ ਅੱਗੇ ਹੁਣ ਅੱਗੇ ਪਾਸੇ ਚੱਲਦੇ ਆ ਜੀ ਕਰੋ ਦਰਸ਼ਨ ਜੀ ਪਿੰਡ ਦੇ ਫਿਰਨੀ ਤੋਂ 12 ਵਾਰ ਆਪਾਂ ਜਾਣਿਆ ਹੀ ਸਭ ਤੋਂ ਪਹਿਲਾਂ ਪਾਣੀ ਵਾਲੀ ਟੈਂਕੀ ਦੇ ਜੇ ਉੱਥੇ ਵੀ ਸ਼ਾਮ ਨੂੰ ਜਿਹੜੀ ਹੈ ਉਹ ਮਹਿਫਲ ਲੱਗਦੀ ਏ ਆatsch ਖੇਡਦੇ ਨੇ ਤੇ ਭਾਈ ਸਾਰੇ ਜਣੇ ਇਕੱਠੇ ਹੋ ਗਏ ਤੇ ਬਾਕੀ ਐ ਮੇਰੇ ਵਰਗੇ ਜਿਹੜੇ ਆ ਵਾਲੀਬਾਲ ਵੀ ਖੇਡਣ ਆਉਂਦੇ ਆ ਅਜੇ ਤਮੜਾ ਦਾ ਕੋਈ ਆ ਨਹੀਂ ਕਿਉਂਕਿ ਸੀਜ਼ਨ ਚੱਲ ਰਿਹਾ ਤੁਹਾਨੂੰ ਪਤਾ ਹੈ ਕਣਕ ਦਾ ਪੂਰਾ ਟਾਈਮ ਹੈ ਜੀ ਥੂੜੀ-ਤਾੜੀ ਬਣਾ ਰਹੇ ਨੇ ਸਾਰੇ ਤੇ ਬਾਕੀ ਦੇਖਦੇ ਆ ਜਾ ਕੇ ਉੱਥੇ ਗੰਗੁਰਾਏ ਹੋਣਗੇ ਕੋਈ ਲਓ ਜੀ ਆਪਾਂ ਟੈਂਕੀ ਦੇ ਖੜੇ ਆ ਪਾਣੀ ਵਾਲੀ ਦੇ ਤੁਹਾਨੂੰ ਦੱਸਿਆ ਸੀ ਇੱਥੇ ਰੌਣਕ ਬਹੁਤ ਲੱਗਦੀ ਏ ਤੇ ਆ ਰਹੀ ਪਾਣੀ ਵਾਲੀ ਟੈਂਕੀ ਤੇ ਹੁਣ ਆਪਾਂ ਤੁਹਾਨੂੰ ਦਿਖਾਉਨੇ ਆ ਆਪਣੇ ਪਿੰਡ ਦੀ ਰੌਣਕ ਆਪਣੇ ਪਿੰਡ ਦੇ ਬਾਈ ਆ ਦੇਖੋ ਜੀ ਤਾਸ਼ ਕੁੱਟਦੇ ਬੈਠੇ ਨੇ ਤੇ ਇਹ ਆ ਜੀ ਵੇਖੋ ਡਿਪਰੈਸ਼ਨ ਤੋਂ ਬਚਣ ਲਈ ਸਭ ਤੋਂ ਵੱਡੀ ਥੈਰੇਪੀ ਇਸ ਤਰ੍ਹਾਂ ਸੱਤ ਜ ਇਕੱਠੇ ਹੋਣਾ ਇੱਕਠੇ ਹੋ ਕੇ ਆਪਣੇ ਦੁੱਖ ਸੁੱਖ ਕਰਨੇ ਗੱਲਾਂ ਬਾਤਾਂ ਮਾਰਨੀ ਆ ਤੇ ਨਜ਼ਾਰੇ ਲੈਣੇ ਤੇ ਇੱਧਰ ਦੇਖੋ ਜੀ ਇੱਧਰ ਵੀ ਲੱਗੇ ਹੋਏ ਨੇ ਹਾਂਜੀ ਕਿਵੇਂ ਮੌਜ ਚ ਹਾਂ ਨਜ਼ਾਰੇ ਹੋਰ ਬਾਪੂ ਜੀ ਠੀਕ ਹੋ ਲਓ ਜੀ ਬਾਪੂ ਜੀ ਤੰਦਰੁਸਤ ਨੇ ਖੁਸ਼ ਨੇ ਸ਼ਾਮ ਨੂੰ ਆ ਕੇ ਸੋਣਾ ਟਾਈਮ ਪਾਸ ਹੁੰਦਾ ਜੀ ਇੱਥੇ ਸਾਰਿਆਂ ਦਾ ਤੇ ਇੱਥੇ ਨਾ ਵਾਲੀਬਾਲ ਵੀ ਖੇਡਦੇ ਨੇ ਇੱਧਰਲੇ ਪਾਸੇ ਮੁੰਡੇ ਹੁਣ ਇਸ ਟਾਈਮ ਆਏ ਨਹੀਂ ਕਿਉਂਕਿ ਹੁਣ ਕੰਮਾਂ ਹੀ ਤੁਹਾਨੂੰ ਦੱਸਿਆ ਬਿਜ਼ੀ ਨੇ ਤੇ ਇਸ ਤਰ੍ਹਾਂ ਆਪਣੇ ਪਿੰਡ ਦਾ ਜਿਹੜਾ ਮਾ올 ਹੈ ਜੀ ਬਹੁਤ ਵਧੀਆ ਹੈ ਬੜਾ ਖੁਸ਼ਦਿਲੀ ਨਾਲ ਸਾਰੇ ਇੱਥੇ ਆਉਂਦੇ ਨੇ ਸੋਣਾ ਟਾਈਮ ਪਾਸ ਹੁੰਦਾ ਜੀ ਖੇਡ ਕੇ ਮੈਂ ਤੁਹਾਨੂੰ ਦੱਸਿਆ ਜੀ ਮੈਂ ਮੈਂਟਲ ਸਟ੍ਰੈਸ ਤੋਂ ਬਾਹਰ ਆਉਣ ਲਈ ਇੱਥੇ ਮਤਲਬ ਜਿਹੜਾ ਵੀ ਬੰਦਾ ਕੋਈ ਆ ਜੇ ਉਹ ਸਟ੍ਰੈਸ 'ਚ ਨਹੀਂ ਰਹਿ ਸਕਦਾ ਇੱਥੇ ਆਪਣਾ ਖੁਸ਼ੀਆਂ ਗਮੀਆਂ ਆਪਣੀਆਂ ਆਪਸ ਸਾਰੇ ਸਾਂਝੀਆਂ ਕਰਦੇ ਨੇ ਜੀ ਆਪਾਂ ਸੌਂਗ ਨਹੀਂ ਸੀ ਸੁਣਿਆ ਜੀ ਨਾਜਰਾ ਲਾ ਸੀਪ ਦੀ ਬਾਜੀ ਉਹ ਸੱਥਾਂ ਖਾਲੀ ਹੋ ਚੱਲੀਆਂ ਤੇ ਇਹ ਚੀਜ਼ਾਂ ਬਹੁਤ ਜ਼ਰੂਰੀ ਨੇ ਜੀ ਸ਼ਾਮ ਨੂੰ ਇਕੱਠੇ ਹੋਣਾ ਸਵੇਰੇ ਇਕੱਠੇ ਹੋਣਾ ਬਹੁਤ ਜ਼ਰੂਰੀ ਹੈ ਪਿੰਡਾਂ ਦੇ ਵਿੱਚ ਤੇ ਚਾਹੀਦਾ ਵੀ ਹੈ ਤੇ ਆਪਾਂ ਨੂੰ ਇਹ ਚੀਜ਼ ਬਹੁਤ ਵਧੀਆ ਲੱਗਦੀ ਹੈ ਜੀ ਸੋ ਆਓ ਹੁਣ ਅੱਗੇ ਚੱਲਦੇ ਹਾਂ ਜੀ ਪਿੰਡ ਦੇ ਵਿੱਚ ਹੋਰ ਵੱਖ-ਵੱਖ ਥਾਵਾਂ ਤੇ ਲੈ ਕੇ ਜਾਂਦੇ ਹਾਂ ਤੁਹਾਨੂੰ ਹੁਣ ਆਪਾਂ ਦੁਬਾਰੇ ਪਿੰਡ ਦੇ ਵਿੱਚ ਜਿਹੜਾ ਐਡਰੋ ਲੱਗਿਆ ਟੈਂਕੀ ਪਾਣੀ ਵਾਲੀ ਪਿੰਡ ਤੋਂ ਬਾਹਰ ਹੈ ਜੇ ਇਧਰਲੇ ਪਾਸੇ ਜਿੱਥੇ ਤੁਹਾਨੂੰ ਮੈਂ ਰੌਣਕਾਂ ਦਿਖਾਈਆਂ ਨੇ ਰੌਣਕਾਂ ਲੱਗਦੀਆਂ ਨੇ ਤੇ ਆਹ ਦੇਖੋ ਜੀ ਹੁਣ ਆਪਾਂ ਦੁਬਾਰੇ ਪਿੰਡ ਸੈਂਟਰ ਆ ਗਏ ਲੋ ਜੀ ਆਪਣੇ ਪਿੰਡ ਦੇ ਵਿੱਚ ਮਾਤਾ ਜੀ ਦਾ ਮੰਦਿਰ ਵੀ ਹੈ ਤੇ ਆਹ ਦੇਖੋ ਜੀ ਮੰਦਿਰ ਇਸ ਤਰ੍ਹਾਂ ਛੋਟਾ ਜਿਹਾ ਮੰਦਿਰ ਬਣਾਇਆ ਜੀ ਸ਼ਰਧਾਲੂਆਂ ਨੇ ਤੇ ਆਏ ਸਾਲ ਇੱਥੇ ਲੰਗਰ ਵੀ ਲੱਗਦਾ ਹੈ ਜੀ ਉਂਡਾ ਆ ਰਹਾ ਹੁੰਦਾ ਜੀ ਆਏ ਸਾਲ ਤੇ ਮੰਦਿਰ ਵੀ ਦਿਖਾਦਾ ਤੁਹਾਨੂੰ ਹਰ ਆਪਣੇ ਪਿੰਡ ਦੇ ਵਿੱਚ ਪੀਰ ਬਾਬਾਈ ਦੀ ਜਗ੍ਹਾ ਵੀ ਆ ਗਈ ਗੁਰਦੁਆਰਾ ਸਾਹਿਬ ਤੇ ਮਾਤਾ ਰਾਣੀ ਦਾ ਮੰਦਿਰ ਵੀ ਆ ਗਿਆ ਤੇ ਹੁਣ ਚੱਲਦੇ ਆ ਜੀ ਅਗਲੇ ਪਾਸੇ ਹੁਣ ਫਿਰ ਨਹੀਂ ਫਿਰ ਨਹੀਂ ਅੱਗੇ ਚੱਲਦੇ ਆ ਜੀ ਕਹਿੰਦੇ ਪਿੰਡਾਂ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ ਜੀ ਆਹ ਕੁੱਪ ਗੋਹਾਰੇ ਆ ਦੇਖ ਲੋ ਜੀ ਤੁਸੀਂ ਇਹ ਆਪਣਾ ਆਪਣੇ ਪਿੰਡ ਦੇ ਵਿੱਚ ਵੀ ਇਹ ਨਿਸ਼ਾਨੀਆਂ ਹੈਗੀਆਂ ਨੇ ਜੀ ਤੇ ਇਧਰਲੇ ਪਾਸੇ ਆ ਗਿਆ ਜੀ ਛੱਪੜ ਤੇ ਆ ਗੀਰੇ ਕੋਪ ਇਹ ਨਿਸ਼ਾਨੀਆਂ ਨੇ ਜੀ ਤੇ ਚੱਲਦੇ ਹੁਣ ਅੱਗੇ ਵੱਲ ਜੀ ਚਲੋ ਉਹ ਲਓ ਜੀ ਦੇਖਿਓ ਮੇਰੇ ਨਾਲ ਨਾਲ ਤੇ ਆਪਾਂ ਪਿੰਡ ਦੀ ਫਿਰਨੇ ਦੇ ਵਿੱਚ ਨਾਲ ਲਾ ਹੁੰਦੇ ਬਹੁਤ ਗਿਆ ਜੀ ਧਰਮਸ਼ਾਲਾ ਦੇ ਵਿੱਚ ਤੇ ਹੁਣ ਆਪਾਂ ਧਰਮਸ਼ਾਲਾ ਬਾਰੇ ਰੋਟੇ ਲਾਵਾਸਾ ਕਰਦੇ ਆ ਜੀ ਹੁਣ ਐਂਟਰ ਧਰਮਸ਼ਾਲਾ ਜੀ ਲਓ ਜੀ ਆ ਗਏ ਆ ਲਓ ਜੀ ਆਇਆ ਮੇਰੇ ਪਿੰਡ ਦੀ ਧਰਮਸ਼ਾਲਾ ਕਾਫੀ ਖੁੱਲਾ ਥਾਂ ਜੀ ਅੱਧੇ ਕਿਲੇ ਤੋਂ ਉੱਪਰ ਥਾਂ ਐ ਤੇ ਬੜੀ ਮौज ਇਸ ਥਾਂ ਦੀ ਕਿਸੇ ਵੀ ਤਰ੍ਹਾਂ ਦਾ ਪਿੰਡ ਚ ਪ੍ਰੋਗਰਾਮ ਹੋਵੇ ਤੇ ਇੱਥੇ ਕਰ ਲੈਂਦੇ ਨੇ ਵਧੀਆ ਅਸੀਂ ਇੱਥੇ ਖੇਡ ਖੇਡ ਕੇ ਵੱਡੇ ਹੋਏ ਆ ਜੀ ਤੇ ਸਾਰੇ ਮੇਰੇ ਵੀਰ ਭਰਾ ਜਿਹੜੇ ਤੁਸੀਂ ਵੀ ਬਾਹਰਲੇ ਮੁਲਕਾਂ ਚ ਗਏ ਹੋ ਇੱਥੇ ਜ਼ਰੂਰ ਖੇਡੇ ਮੱਲੇ ਹੋਗੇ ਪਹਿਲਾਂ ਜਿਹੜੀ ਉਹ ਟੈਂਕੀ ਵਾਲੀ ਰੌਣਕ ਇੱਥੇ ਲੱਗਦੀ ਸੀ ਹੁਣ ਉੱਥੇ ਬਹਿਣ ਲੱਪੇ ਨੇ ਜੀ ਤੇ ਇਹ ਦੇਖੋ ਜੀ ਧਰਮਸ਼ਾਲਾ ਇੱਥੇ ਆ ਦੇਖੋ ਹੁਣ ਸ਼ੈੱਡ ਆ ਇਹ ਤਿੰਨ ਕੁ ਸਾਲ ਤੋਂ ਪਿਆ ਜੀ ਸ਼ੈੱਡ ਦੋ ਤਿੰਨ ਸਾਲ ਤੋਂ ਤੇ ਵਿਆਹ ਸ਼ਾਦੀਆਂ ਦਾ ਪ੍ਰੋਗਰਾਮ ਜੋ ਕੋਈ ਵੀ ਇੱਥੇ ਪ੍ਰੋਗ ਪੂੜੀ ਵਗੈਰਾ ਪਈ ਹੈ ਜੀ ਇੱਥੇ ਲੋਕੀ ਆਪਦੇ ਸੰਦਸ ਦੇੜੇ ਵੀ ਖਲਾਰ ਰਹਿੰਦੇ ਨੇ ਤੇ ਪਿੰਡ ਦੀ ਜਗ੍ਹਾ ਦੀ ਬਹੁਤ ਮੌਜ ਹੈ ਜੀ ਤੇ ਇੱਕ ਆ ਕਮਰਾ ਜਿੱਥੇ ਮੈਂ ਲਾਸਟ ਟਾਈਮ ਇੱਕ ਵਲੌਗ ਪਾਇਆ ਸੀਗਾ ਜੀ ਐਤਕੀ ਫਰਵਰੀ ਦੇ ਵਿੱਚ ਭਗਤ ਰਵਿਦਾਸ ਜੀ ਦਾ ਜਿਹੜਾ ਜਨਮ ਦਿਹਾੜੇ ਤੇ ਇੱਥੇ ਆ ਅੱਜ ਸਾਲ ਖੰਡਪਟ ਸਾਹਿਬ ਹੁੰਦਾ ਹੈ ਜੀ ਤੇ ਪੂਰੀਆਂ ਛੋਲੇ ਦਾ ਲੰਗਰ ਲਾਉਂਦੇ ਨੇ ਸਾਡੀ ਮੇਰੀ ਉਮਰ 30 ਸਾਲ ਹੋ ਗਈ ਹੈ ਜੀ ਤਕਰੀਬਨ ਤੇ ਉਹ ਛੋਟੇ ਹੁੰਦੇ ਤੋਂ ਅਸੀਂ ਦੇਖ ਰਹੇ ਹਾਂ ਜੀ ਇੱਥੇ ਲੰਗਰ ਲੱਗਦਾ ਜੀ ਆਏ ਸਾਲ ਤੇ ਆ ਦੇਖੋ ਜੀ ਇਹ ਹੈਗੀ ਜ ਆਪਣੇ ਪਿੰਡ ਦੀ ਧਰਮਸ਼ਾਲਾ ਸਾਡੇ ਨੇੜੇ ਨੇੜੇ ਕਾਫੀ ਪਿੰਡ ਨੇ ਜਿਨ੍ਹਾਂ ਦੇ ਵਿੱਚੋਂ ਆਪਣੇ ਪਿੰਡ ਦੀ ਜਿਹੜੀ ਧਰਮਸ਼ਾਲਾ ਹੈ ਕਾਫੀ ਵੱਡੀ ਹੈ ਤੇ ਕਿਸੇ ਟਾਈਮ ਇੱਥੇ ਦਰਖਤ ਹੀ ਦਰਖਤ ਹੁੰਦੇ ਸੀਗੇ ਜੀ ਕਾਫੀ ਹੁਣ ਚਲੋ ਆ ਸ਼ੈੱਡ ਵਗੈਰਾ ਪਾਇਆ ਕੋਈ ਉਦੋਂ ਕਿਸੇ ਨਾ ਕਿਸੇ ਕਾਰਨ ਕਰਕੇ ਹੁਣ ਇੱਥੇ ਦਰਖਤ ਜਿਹੜੇ ਨਹੀਂ ਰਹੇ ਤੇ ਅਸੀਂ ਇੱਥੇ ਕ੍ਰਿਕਟ ਬਹੁਤ ਖੇਡਦੇ ਰਹੇ ਜੀ ਗੁੱਲੀ ਡੰਡਾ ਇੱਥੇ ਖੇਡਦੇ ਰਹੇ ਜੀ ਸਾਰੇ ਖੇਡਦੇ ਰਹੋ ਜਿਹੜੇ ਜਿਹੜੇ ਆਪਣੇ ਵੀਰ ਭਰਾ ਗਏ ਨੇ ਜੀ ਤੇ ਕ੍ਰਿਕਟ ਗੁੱਲੀ ਡੰਡਾ ਵਾਂਟੇ ਖੇਡਨੇ ਇੱਥੇ ਜੀ ਤੇ ਹੁਣ ਇਸ ਤੋਂ ਬਾਅਦ ਧਰਮਸ਼ਾਲਾ ਤੁਸੀਂ ਦੇਖ ਲਈਏ ਉਹਨਾਂ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ ਜੀ ਆਪਣੇ ਪਿੰਡ ਦਾ ਸਰਕਾਰੀ ਸਕੂਲ ਕਰੋ ਯਾਦਾਂ ਤਾਜ਼ੀਆਂ ਜਿੱਥੇ ਆਪਾਂ ਪੜ੍ਹੇ ਆ ਜੀ ਸਕੂਲ ਦੇ ਵਿੱਚ ਸਰਕਾਰੀ ਚ ਲਓ ਜੀ ਇਹ ਆ ਗਿਆ ਆਪਣੇ ਪਿੰਡ ਦਾ ਸਰਕਾਰੀ ਸਕੂਲ ਜੀ ਰੈਨੋਵੇਸ਼ਨ ਕਰਕੇ ਇਹਨੂੰ ਕਾਫੀ ਵੱਡਾ ਕਰਤਾ ਅੰਦਰ ਮੈਂ ਨਹੀਂ ਜਾ ਸਕਦਾ ਕਿਉਂਕਿ ਲੋਕ ਲੱਗਾ ਹੋਇਆ ਜੀ ਦੇਖੋ ਤੁਸੀਂ ਤੇ ਆਪਾਂ ਤੁਹਾਨੂੰ ਬਾਹਰੋਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਜੀ ਲਓ ਜੀ ਆਪਣੇ ਪਿੰਡ ਦਾ ਸਕੂਲ ਸਰਕਾਰੀ ਪ੍ਰਾਇਮਰੀ ਸਕੂਲ ਜੀ ਪਿੰਡ ਖੁੱਡਾ ਪਿੰਡ ਆਪਣੇ ਦਾ ਨਾਮ ਹੈ ਜੀ ਖੁੱਡਾ ਤੇ ਜ਼ਿਲ੍ਹਾ ਹੈਗਾ ਜੀ ਪਟਿਆਲਾ ਹਾਂਜੀ ਕਿਵੇਂ ਆ ਵਧੀਆ ਹੀ ਵਧੀਆ ਹਾਂ ਖੁਸ਼ ਹੋ ਪੂਰੇ ਹਾਂ ਕਿਵੇਂ ਡਰਦੇ ਰਹਤੇ ਕਿਉਂ ਵਿਚਾਰੇ ਕਿਉਂ ਚਲਾ ਵਾ ਦੇਖੋ ਜੀ ਇਹ ਆ ਗਿਆ ਆਪਣੇ ਪਿੰਡ ਦਾ ਸਕੂਲ ਜੀ ਇੱਥੇ ਵੀ ਕਿਸੇ ਟਾਈਮ ਨਾ ਮਤਲਬ ਕਾਫੀ ਰੁੱਖ ਹੁੰਦੇ ਸੀ ਅਸੀਂ ਇੱਥੇ ਵੀ ਕ੍ਰੀਏਟਿਵ ਵਗੈਰਾ ਖੇਡਦੇ ਸੀ ਕਿਉਂਕਿ ਇਹਦੀ ਥਾਂ ਥੋੜੀ ਜਿਹੀ ਉੱਚੀ ਸੀ ਪਰ ਮਸ਼ਾਲਾ ਜਦੋਂ ਪਾਣੀ ਖੜ ਜਾਂਦਾ ਸੀ ਜਿਹੜੇ ਜਿੱਥੇ ਖੜਨ ਆ ਜਾਂਦੀ ਸੀ ਤੇ ਕਾਫੀ ਵੱਡਾ ਸੀ ਹੁਣ ਇੱਥੇ ਕਾਫੀ ਕਮਰੇ ਜਿਹੜੇ ਆ ਬਣਾ ਦਿੱਤੇ ਆ ਜੀ ਇਹ ਹਾਂ ਲੋ ਜੀ ਇਹ ਆ ਗਿਆ ਜੀ ਸਕੂਲ ਮੈਂ ਦੇਖਦਾ ਜੀ ਗੇਟ ਖੁੱਲਾ ਹੋਵੇ ਦਾ ਇਹਨਾਂ ਖੇਤ ਬੰਦ ਹੈ ਤੁਸੀਂ ਚੈੱਕ ਕਰ ਲਓ ਜੀ ਸਕੂਲ ਦਾ ਦ੍ਰਿਸ਼ ਮੈਂ ਇਸ ਤਰ੍ਹਾਂ ਕਰਕੇ ਦਿਖਾ ਦਿੰਦਾ ਹਾਂ ਇਹ ਉੱਪਰੋਂ ਕੈਮਰੇ ਨਾਲ ਇਹ ਆਪਣੇ ਪਿੰਡ ਦਾ ਸਕੂਲ ਹੈ ਜੀ ਕਰ ਲਓ ਜੀ ਇੱਦਾਂ ਤਾਜ਼ੀਆਂ ਇੱਧਰ ਸਾਹਮਣੇ ਜੀ ਸਾਡੇ ਪਿੰਡ ਦਾ ਹਿੱਸਾ ਹੀ ਹੈ ਜੀ ਡੇਰੇ ਤੇ ਇੱਥੇ ਵੀ ਸਾਡੇ ਪਰਿਵਾਰ ਰਹਿੰਦੇ ਨੇ ਜੀ ਤੇ ਮੱਝ ਚ ਜਿਵੇਂ ਡੇਰੇ ਤੇ ਰਹਿੰਦਾ ਉਹਨਾਂ ਨੂੰ ਬੈਂਕ ਕਹਿੰਦੇ ਨੇ ਤੇ ਖੇਤਾਂ ਦੇ ਵਿੱਚ ਬੱਸੀ ਜਿਹੜੇ ਰਹਿੰਦੇ ਨੇ ਉਹਨਾਂ ਨੂੰ ਡੇਰਾ ਕਹਿੰਦੇ ਨੇ ਜੀ ਇਆ ਡੇਰਾ ਜੀ ਨੇੜੇ ਥੋੜੀ ਜ਼ੂਮ ਕਰ ਦੇਣਾ ਜੀ ਮੈਂ ਲੋ ਜੀ ਇਹ ਆਈ ਆਪਣੇ ਪਿੰਡ ਦੀ ਮਾਰ ਨੂੰ ਜਾਂਦੀ ਇੱਧਰ ਨੂੰ ਸਨਾਰਵਾਲ ਨੂੰ ਜਾਂਦੀ ਜਿਹੜੀ ਫਿਰਨੀ ਕਰੋ ਜੀ ਚਾਹਤੋਂ ਪਿੰਡਾਂ ਦੀ ਜ਼ਿੰਦਗੀ ਬਹੁਤ ਵਧੀਆ ਜੀ ਤੇ ਮਾੜੀ ਸ਼ਹਿਰਾਂ ਦੀ ਵੀ ਨਹੀਂ ਪਰ ਅਸੀਂ ਪਿੰਡਾਂ ਚ ਅਲਕੇ ਜਵਾਨ ਹੋਏ ਆ ਸਾਨੂੰ ਜਿੰਦਗੀ ਬੇਜੇ ਲੱਗਦੀ ਹੈ ਜੀ ਪਿੱਲਾ ਮਤਲਬ ਸਾਰਾ ਪਾਸਾ ਏਰੀਆ ਖੁੱਲੂ ਫੁੱਲਾ ਤੇ ਮੌਜ ਹੈ ਜੀ ਬਹੁਤ ਹੈ ਬੜਾ ਬਿੱਲੀ ਯਾਰਾ ਹੀ ਬੈਠ ਗਿਆ ਸਰ ਬਤਾਇਆ ਆਵਾ ਮਤਲਬ ਵਾਦਰ ਬਹੁਤ ਸੋਹਣਾ ਜੀ ਬਹੁਤ ਨਜ਼ਾਰੇ ਹੈ ਪਿੰਡੋਂ ਬਾਹਰ ਨੂੰ ਜਦੋਂ ਜੈਦਾ ਵਾਲੇ ਦਵਾਲੇ ਖੇਤ ਹੀ ਖੇਤ ਨੇ ਇਸ ਤਰ੍ਹਾਂ ਹਰਿਆਲੀ ਹੈ ਜੀ ਦੇਖੋ ਜੀ 6 ਵਜੇ ਦਾ ਟਾਈਮ ਹੈ ਤੇ ਸੂਰਜ ਜਿਹੜਾ ਚਿਪੜ ਗਿਆ ਤੇ ਸ਼ਾਮ ਨੂੰ ਇੱਧਰ ਜਦੋਂ ਆਈਦਾ ਜੀ ਗੇੜਾ ਮਾਰਨ ਤੇ ਬਹੁਤ ਜੀ ਲੱਗਦਾ ਜੀ ਤੇ ਸਵੇਰੇ ਸਵੇਰੇ ਵੀ ਸੈਰ ਕਰਨੇ ਇੱਧਰ ਆਉਂਦੇ ਰਹੀਦਾ ਤੇ ਇਹ ਦੇਖੋ ਜੀ ਇਹ ਆ ਨਜ਼ਾਰਾ ਆਪਣੇ ਪਿੰਡ ਦਾ ਜੀ ਪਿੰਡੂ ਲਾਈਫ ਦਾ ਜੀ ਹਾਂਜੀ ਇਹ ਸੀ ਆਪਣਾ ਅੱਜ ਦਾ ਵਲੌਗ ਜੀ ਤੇ ਆਪਣੇ ਵੱਲੋਂ ਮੈਂ ਪੂਰੀ ਕੋਸ਼ਿਸ਼ ਕੀਤੀ ਆਪਣਾ ਪਿੰਡ ਦਿਖਾਉਣ ਦੀ ਆਪਣੇ ਪਿੰਡ ਦਾ ਵਲੌਗ ਬਣਾਉਣ ਦੀ ਜੀ ਵਲੌਗ ਬਣਾਉਂਦੇ ਹੋਏ ਕੋਈ ਵੀ ਗਲਤੀ ਹੋਈ ਹੋਵੇ ਤਾਂ ਮਾਫ ਕਰਨਾ ਜੀ ਤੇ ਇਹ ਆ ਮੇਰਾ ਪਿੰਡ ਜੀ ਤੇ ਮੇਰੇ ਪਿੰਡ ਵਿੱਚ ਵਸਦਾ ਰੱਬ ਹੋਏ ਆਖੀਂ ਦੇਖ ਲੈ ਆਪਣੇ ਪਿੰਡ ਨਾਲ ਆਪਣਾ ਬਹੁਤ ਜੀ ਲੱਗਦਾ ਜੀ ਕਿਤੇ ਵੀ ਚਲ ਜੀਏ ਤੇ ਪਿੰਡ ਦੀ ਮਿੱਟੀ ਦਾ ਜਿਹੜਾ ਮੋਹ ਜਰੂਰ ਆਉਂਦਾ ਜੀ ਇੱਕ ਖਿੱਚ ਪੈਂਦੀ ਹੈ ਕਿ ਛੇਤੀ ਛੇਤੀ ਪਿੰਡ ਚਲੀਏ ਕਿਸੇ ਵੀ ਕੰਮ ਗਏ ਹੋਈਏ ਸੋ ਏਸੀ ਆਪਣਾ ਪਿੰਡ ਦਾ ਵਲੌਗ ਜੀ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਵੀਡੀਓ ਨੂੰ ਲਾਈਕ ਕਰੋ ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸਿਓ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ